ਇਹ ਚੌਂਕਾਉਣ ਵਾਲਾ ਫੈਸਲਾ ਕੋਈ ਸੋਚ ਵੀ ਨਹੀਂ ਸਕਦਾ ਸੀ। ਜਿਨ੍ਹਾਂ ਖਿਡਾਰੀਆਂ ਨੇ ਰਣਜੀ 'ਚ ਕਮਾਲ ਦਾ ਪ੍ਰਦਰਸ਼ਨ ਕੀਤਾ, ਉਹਨਾਂ ਨੂੰ ਟੀਮ 'ਚ ਜਗ੍ਹਾ ਨਹੀਂ ਮਿਲੀ। ਦੋਸਤੋ, ਇਹ ਹੈ ਭਾਰਤ ਤੇ ਸਾਊਥ ਅਫਰੀਕਾ ਦੇ ਟੈਸਟ ਸੀਰੀਜ਼ ਦੀ ਸਭ ਤੋਂ ਵੱਡੀ ਖਬਰ। ਭਾਰਤ ਨੇ 14 ਨਵੰਬਰ ਤੋਂ ਸ਼ੁਰੂ ਹੋਣ ਵਾਲੀ ਦੋ ਟੈਸਟ ਮੈਚਾਂ ਦੀ ਸੀਰੀਜ਼ ਦਾ ਐਲਾਨ ਕਰ ਦਿੱਤਾ ਹੈ। ਭਾਰਤੀ ਟੀਮ ਦੇ ਆਗੂ ਹੋਣਗੇ ਕਪਤਾਨ ਸ਼ੁਭਮਨ ਗਿੱਲ। ਹਾਂ, ਉਹੀ ਨੌਜਵਾਨ ਜੋ ਹਰ ਫਾਰਮੈਟ ਵਿੱਚ ਆਪਣੀ ਮਿਹਨਤ ਨਾਲ ਸਾਬਿਤ ਕਰ ਰਿਹਾ ਹੈ ਕਿ ਉਹ ਭਵਿੱਖ ਦਾ ਸਟਾਰ ਨਹੀਂ, ਵਰਤਮਾਨ ਦਾ ਸਟਾਰ ਹੈ। ਉਸ ਦੇ ਨਾਲ ਉਪ ਕਪਤਾਨ ਹੋਣਗੇ ਰਿਸ਼ਭ ਪੰਤ, ਜਿਨ੍ਹਾਂ ਦੀ ਵਾਪਸੀ ਤੋਂ ਬਾਅਦ ਟੀਮ ਨੂੰ ਕਾਫੀ ਐਨਰਜੀ ਮਿਲੀ ਹੈ। ਹਾਂਜੀ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਗੱਲ ਕਰਦੇ ਹਾਂ ਭਾਰਤੀ ਸਕੁਐਡ ਦੀ। ਟੀਮ ਵਿੱਚ ਸ਼ਾਮਿਲ ਕੀਤੇ ਗਏ ਹਨ ਯਸ਼ਸਵੀ ਜੈਸਵਾਲ, KL Rahul, ਸਾਈ ਸੁਦਰਸ਼ਨ, ਦੇਵਦੱਤ ਪੱਟੀਕਲ, ਧਰੁਵ ਜੁਰੇਲ, ਰਵਿੰਦਰ ਜਡੇਜਾ, ਵਾਸ਼ਿੰਗਟਨ ਸੁੰਦਰ, ਜਸਪ੍ਰੀਤ ਬੁਮਰਾਹ, ਅਕਸ਼ਰ ਪਟੇਲ, ਨਿਤਿਸ਼ ਕੁਮਾਰ ਰੈੱਡੀ, ਮੁਹੰਮਦ ਸਿਰਾਜ, ਕੁਲਦੀਪ ਯਾਦਵ ਅਤੇ ਆਕਾਸ਼ਦੀਪ। ਕੁਝ ਕੁ ਪਲੇਅਰਾਂ ਨੂੰ ਛੱਡ ਕੇ ਸਾਰੀ ਟੀਮ ਨਵੀਂ ਹੈ। ਸਾਰੀ ਟੀਮ ਦੀ ਜ਼ਿੰਮੇਵਾਰੀ ਹੋਵੇਗੀ ਬੁਮਰਾਹ ਅਤੇ ਜਡੇਜਾ ਵਰਗੇ ਤਜਰਬੇਕਾਰ ਖਿਡਾਰੀਆਂ ਦੇ ਹੱਥ। ਇਹਨਾਂ ਦੋਵਾਂ ਨੂੰ ਟੀਮ ਦਾ ਬੈਲੈਂਸ ਬਣਾ ਕੇ ਚੱਲਣਾ ਪਵੇਗਾ। ਪਰ ਦੋਸਤੋ, ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਮੁਹੰਮਦ ਸ਼ਮੀ ਅਤੇ ਕਰੁਣ ਨਾਇਰ ਦਾ ਸਕੁਐਡ ਵਿੱਚ ਨਾ ਹੋਣਾ। ਰਣਜੀ ਟਰਾਫੀ ਵਿੱਚ ਸ਼ਮੀ ਅਤੇ ਕਰੁਣ ਨਾਇਰ ਨੇ ਕਮਾਲ ਦਾ ਪ੍ਰਦਰਸ਼ਨ ਕੀਤਾ ਸੀ, ਜਿਸ ਦੇ ਬਾਵਜੂਦ ਉਹਨਾਂ ਨੂੰ ਟੀਮ 'ਚ ਜਗ੍ਹਾ ਨਹੀਂ ਮਿਲੀ। ਇਹ ਦੋਨੋਂ ਚੋਣਕਾਰਾਂ ਦੀ ਨਜ਼ਰ ਵਿੱਚ ਨਹੀਂ ਆਏ। ਲੋਕਾਂ ਦਾ ਕਹਿਣਾ ਹੈ ਇਹ ਚੋਣ ਨਿਆਂਪੂਰਨ ਨਹੀਂ, ਪਰ ਸ਼ਾਇਦ ਸਿਲੈਕਟਰਾਂ ਦਾ ਵਿਸ਼ਵਾਸ ਨਵੀਂ ਜਨਰੇਸ਼ਨ ਤੇ ਜ਼ਿਆਦਾ ਹੈ। ਹੁਣ ਸਭ ਦੀਆਂ ਨਿਗਾਹਾਂ ਰਹਿਣਗੀਆਂ ਸ਼ੁਭਮਨ ਗਿੱਲ ਤੇ ਕਿ ਉਹ ਆਪਣੀ ਕਪਤਾਨੀ 'ਚ ਟੀਮ ਨੂੰ ਜਿੱਤ ਤੱਕ ਲੈ ਜਾਣਗੇ। ਸਾਊਥ ਅਫਰੀਕਾ ਵਰਗੀ ਮਜ਼ਬੂਤ ਟੀਮ ਦੇ ਖਿਲਾਫ ਉਹਨਾਂ ਦੀ ਕਪਤਾਨੀ ਪਰਖੀ ਜਾਵੇਗੀ। ਸ਼ੁਭਮਨ ਗਿੱਲ ਦੀ ਕਪਤਾਨੀ, ਰਿਸ਼ਭ ਪੰਤ ਦੀ ਵਾਪਸੀ ਅਤੇ ਸ਼ਮੀ ਨਾਇਰ ਦੀ ਗੈਰ ਹਾਜ਼ਰੀ, ਇਹ ਸੀਰੀਜ਼ ਬਣਾਉਣ ਵਾਲੀ ਹੈ ਇੱਕ ਨਵਾਂ ਚੈਪਟਰ ਇੰਡੀਆ ਦੇ ਭਵਿੱਖ ਦਾ। ਤੁਹਾਡੇ ਹਿਸਾਬ ਨਾਲ ਕਿਹੜੇ ਪਲੇਅਰ ਦੀ ਚੋਣ ਅਧੂਰੀ ਹੈ? ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।